ਕੁੜੀਆਂ ਹੋਣ, ਮੁੰਡੇ ਹੋਣ, ਪਿੰਪਲ ਆਉਣਾ ਜਾਂ ਚਿਹਰਾ ਖਰਾਬ ਹੋਣਾ ਜਾਂ ਸਕਿਨ ਦੇ ਉੱਤੇ ਕੋਈ ਰੈਸ਼ੇਜ ਆਉਣੇ, ਉਹਦਾ ਸਿੱਧਾ ਸਿੱਧਾ ਸਾਡੀ ਗੱਟ ਨਾਲ ਕਲੀਨ ਹੁੰਦਾ।
ਹਾਂਜੀ।
ਆਪਾਂ ਉੱਪਰ ਕਰੀਮਾਂ ਮਲੀ ਜਾਂਦੇ ਆ,
ਹਾਂਜੀ।
ਹੂੰ, ਹੂੰ, ਹੂੰ।
ਹੂੰ।
ਉਹ ਥੋੜ੍ਹੀ ਦੇਰ ਲਈ ਆਰਾਮ ਜਿਹਾ ਆ ਜਾਂਦਾ, ਫਿਰ ਫਿਰ ਉਹ ਚੱਲ ਪੈਂਦਾ।
ਫੇਰ ਉਹੀ ਹੋ ਜਾਂਦਾ।
ਸਕਿਨ ਦੇ।
ਸਭ ਤੋਂ ਵਧੀਆ ਫੇਸ ਵਾਸ਼ ਹੈ ਜੀ, ਘਰੇ ਬਣਾਓ। ਮੈਂ ਤਾਂ ਲੋਕਾਂ ਨੂੰ ਘਰੇ ਹੀ ਕਹਿੰਦਾ ਹੁੰਦਾ ਬਣਾਇਆ ਕਰੋ।
ਹਾਂਜੀ।
ਸਿੰਪਲ ਹੈ, ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਰਸ ਬਰਾਬਰ ਬਰਾਬਰ ਪਾ ਲਓ, ਦੋ ਦੋ ਚਮਚੇ ਪਾ ਕੇ ਉਹਨੂੰ ਮਿਕਸ ਕਰਕੇ, ਮੈਸ਼ ਕਰਕੇ ਫੇਸ 'ਤੇ ਮਸਾਜ ਕਰੋ।
ਹੂੰ, ਹੂੰ।
ਪਹਿਲਾਂ ਜਿਹੜਾ ਲੋਕੀ ਕਹਿੰਦੇ ਨਾ ਕਲੀਨਜਿੰਗ ਮਿਲਕ ਲਗਾਉਣਾ, ਉਹਦੇ ਨਾਲੋਂ ਸਭ ਤੋਂ ਵਧੀਆ ਚੀਜ਼ ਹੈ ਜਿਹੜਾ ਆਮ ਦੁੱਧ ਹੁੰਦਾ ਆਪਣੇ ਘਰੇ,
ਹਾਂਜੀ।
ਹਾਂਜੀ।
ਓਕੇ ਜੀ।
ਕਿਉਂਕਿ ਉਹ ਉਹੀ ਉਹਦਾ ਨਾਂ ਕਲੀਨਜਿੰਗ ਮਿਲਕ ਕਰਤਾ ਉਹਨੇ ਵੀ ਫੇਸ ਨੂੰ ਸਾਫ਼ ਕਰਨ ਵਾਸਤੇ।
ਸਾਫ਼ ਕਰਨਾ।
ਹਾਂਜੀ।
ਅਦਰਵਾਈਜ਼ ਦੁੱਧ ਜਿਹੜਾ ਹੈਗਾ ਨਾ ਜੀ, ਉਹ ਬਣਿਆ ਹੀ ਆਪਣੇ ਫੇਸ ਨੂੰ ਜਾਂ ਆਪਣੀ ਸਕਿੰਨ ਨੂੰ ਵਾਸ਼ ਕਰਨ ਵਾਸਤੇ ਬਣਿਆ।
ਹੂੰ।
ਉਹਦਾ ਰੋਲ ਹੈ। ਤੁਸੀਂ ਕਦੇ ਦੇਖਿਓ ਵੀ 10 ਕੁ ਦਿਨ ਤੁਸੀਂ ਹੱਥ ਧੋ ਲਿਓ ਇੱਦਾਂ ਕਰਕੇ ਦੁੱਧ ਨਾਲ,
ਹੂੰ, ਹੂੰ, ਹੂੰ।
ਓਕੇ ਜੀ।
ਹੈ ਨਾ, ਇੱਕ ਕੌਲੀ ਦੁੱਧ ਲੱਗਣੀ ਹੈ, ਕਿੰਨੀ ਕੁ ਲੱਗ ਜੂਗੀ
ਹਾਂਜੀ, ਹਾਂਜੀ।
ਹਾਂਜੀ।
ਉਹਦੇ ਨਾਲ। ਤੁਸੀਂ ਇਹ ਗੱਲਾਂ ਲੋਕਾਂ ਨੂੰ ਮੇਰੀਆਂ ਪੁੱਠੀਆਂ ਲੱਗਦੀਆਂ ਹੁੰਦੀਆਂ ਵੀ ਜਿਹੜੀ ਚੀਜ਼ ਖਾਣ ਵਾਲੀ ਆ ਗੋਇਲ ਸਾਹਿਬ ਉਹਨੂੰ ਮਲਣ ਨੂੰ ਦੱਸੀ ਜਾਂਦੇ ਆ, ਜਿਹੜੀ ਮਲਣ ਵਾਲੀ ਹੁੰਦੀ ਆ ਉਹਨੂੰ ਖਾਣ ਨੂੰ ਦੱਸ ਕੇ ਤੁਰ
ਹਾਂਜੀ, ਹਾਂ।
ਹੂੰ।
ਹਾਂਜੀ, ਹਾਂ।
ਜਾਂਦੇ ਆ। ਤੇ ਉਹਨੂੰ ਜਦੋਂ ਅਸੀਂ ਐਂ ਹੱਥ ਧੋਂਦੇ ਆ ਨਾ ਜੀ, 10 ਦਿਨ 'ਚ ਪਤਾ ਲੱਗਦਾ ਜੀ।
<laughs>
ਜਿਹੜੇ ਲੋਕੀ ਬਾਈਕ ਚਲਾਉਂਦੇ ਆ, ਉਹਨਾਂ ਦੇ ਹੱਥ ਅਕਸਰ ਗੰਦੇ ਹੋ ਜਾਂਦੇ ਆ,
ਓਕੇ। ਹਾਂਜੀ, ਹਾਂ।
ਹਾਂਜੀ, ਹਾਂਜੀ।
ਹਾਂਜੀ, ਹਾਂ।
ਕਿਉਂਕਿ ਬਾਈਕ ਸਾਰਾ ਦਿਨ ਚੱਲਣੀ, ਮੈਲ ਧੂੜ ਜੰਮਣੀ ਹਾਂ
ਜਿਵੇਂ ਫੇਸ 'ਤੇ
ਪੋਲਿਊਸ਼ਨ।
ਫੇਸ 'ਤੇ।
ਨਿਸ਼ਾਨ ਪਏ ਹੁੰਦੇ ਆ, ਗਰਦਨ 'ਤੇ ਨਿਸ਼ਾਨ
ਹੂੰ।
ਇਹ ਸਾਰਾ ਦੁੱਧ ਨਾਲ ਜਦੋਂ ਵਾਸ਼ ਕਰਦੇ ਆ ਨਾ ਜੀ 2-3 ਵਾਰੀ, ਤਾਂ ਉਹ ਇੰਨਾ ਕੁ ਕਲੀਨ ਹੋ ਜਾਂਦਾ, ਆਪਾਂ ਨੂੰ ਲੱਗਦਾ ਵੀ ਸਾਫ਼ ਹੋਇਆ।
ਹੁੰਦੇ ਆ। ਓਕੇ। ਓਕੇ ਜੀ।
ਜਿਵੇਂ ਹੁਣ ਕਈ ਲੜਕੀਆਂ ਨੇ, ਲੜਕੇ ਨੇ, ਉਹਨਾਂ ਨੂੰ ਮੈਂ ਕਹਿਣਾ ਹੁੰਦਾ ਵੀ ਤੁਸੀਂ ਬਹੁਤ ਜ਼ਿਆਦਾ ਕੰਮ ਨਾ ਕਰੋ। ਜਿਵੇਂ ਤੁਸੀਂ ਮੰਨਦੇ ਹੋ ਕਿ ਦਿਨ ਦੇ ਵਿੱਚ ਕਿੰਨਾ ਲੱਗ ਜੂ, ਅੱਧਾ ਲੀਟਰ ਦੁੱਧ ਆਪਦੀ ਬਾਡੀ 'ਤੇ ਲਾਓ, ਉਹਨੂੰ ਐ ਰੂੰ ਲਓ, ਰੂਈ ਦੇ ਨਾਲ ਗਿੱਲਾ ਕਰਕੇ ਮਲੋ ਫੇਸ 'ਤੇ, ਬਾਜੂਆਂ 'ਤੇ, ਛਾਤੀ 'ਤੇ, ਲੱਤਾਂ ਬਾਹਾਂ 'ਤੇ, ਜਿੱਥੇ ਜੀ ਕਰਦਾ ਮਲ ਦਿਓ।
ਹੂੰ। ਓਕੇ ਜੀ। ਓਕੇ।
ਮਲ ਕੇ ਉਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਉਸ ਤੋਂ ਬਾਅਦ ਵਾਸ਼ ਕਰੋ।
ਹੂੰ।
ਬੱਤੀਆਂ ਉਤਰਦੀਆਂ ਨੇ ਜੀ, ਬੱਤੀਆਂ
ਓਕੇ ਜੀ।
ਹੂੰ।
ਹੂੰ।
ਮਤਲਬ ਕਿ ਜਿੰਨੀ ਮੈਲ ਹੁੰਦੀ ਹੈ, ਮੈਲ ਤੇ ਸਕਿੰਨ 'ਚ ਆਉਣੀ ਆਉਣੀ, 7 ਲੇਅਰ ਨੇ।
ਹਾਂਜੀ, ਹਾਂ।
ਤਾਂ ਇੱਕ ਤਾਂ ਇਹ ਸਭ ਤੋਂ ਵਧੀਆ ਵਾਸ਼ ਹੈ ਦੁੱਧ।
ਓਕੇ ਜੀ।
ਉਸ ਤੋਂ ਬਾਅਦ ਗਲੈਸਰੀਨ, ਗੁਲਾਬ ਜਲ ਤੇ ਆਪਣਾ ਨਿੰਬੂ ਦਾ ਰਸ। ਕਈਆਂ ਨੂੰ ਨਿੰਬੂ ਸੂਟ ਨਹੀਂ ਕਰਦਾ,
ਹੂੰ।
ਹਾਂਜੀ।
ਮੈਨੂੰ ਦੱਸਦੇ ਨੇ ਲੋਕੀ ਕਿ ਗੋਇਲ ਸਾਹਿਬ ਤੁਸੀਂ ਦੱਸਿਆ ਸੀ ਸਾਨੂੰ ਸੂਟ ਨਹੀਂ ਕੀਤਾ, ਰੈਸ਼ ਕਰਤੇ, ਤਾਂ ਉਹ ਨਿੰਬੂ ਨਾ ਵੀ ਪਾਉਣ,
ਹੂੰ, ਹੂੰ।
ਓਕੇ ਜੀ।
ਤਾਂ ਗੁਲਾਬ ਜਲ ਤੇ ਗਲੈਸਰੀਨ ਵਿਦ ਪਾਣੀ ਸਫੀਸ਼ੀਐਂਟ ਆ।
ਹੂੰ।
ਉਹਦੇ ਨਾਲ ਵੀ ਫੇਸ ਨੂੰ ਵਾਸ਼ ਕੀਤਾ ਜਾ ਸਕਦਾ। ਹੱਥਾਂ ਨੂੰ ਮੈਲ ਜੰਮਦੀ ਆ, ਪੈਰਾਂ ਦੇ ਉੱਤੇ ਜੰਮੀ ਨਹੀਂ ਹੁੰਦੀ ਜੀ ਮੈਲ ਕਈਆਂ ਦੇ
ਹਾਂਜੀ, ਹਾਂ।
ਹਾਂਜੀ, ਹਾਂਜੀ, ਹਾਂਜੀ।
ਪੈਰ। ਇਹ ਚੀਜ਼ ਜਿਹੜੀ ਆ ਸਭ ਤੋਂ ਵਧੀਆ ਵਾਸ਼ ਹੈ।
ਹੂੰ।
ਹੂੰ।
ਬਾਕੀ ਤਾਂ ਦੇਖੋ ਪੈਸੇ ਜਿਹਦੇ ਕੋਲ ਵਾਧੂ ਨੇ ਉਹ ਸਾਡੇ ਕੋਲੇ ਆਉਂਦੇ ਨੇ, ਸਾਡੇ ਕੋਲੇ ਬਥੇਰੇ ਫੇਸ ਵਾਸ਼ ਪਏ ਹੁੰਦੇ ਆ, ਇਹ ਪਿਆ ਉਹ ਪਿਆ, ਤੇ ਉਹ ਲੈ ਕੇ ਜਾਂਦੇ ਨੇ।
ਹੂੰ, ਹੂੰ, ਹੂੰ।
ਲੇਕਿਨ ਜਦੋਂ ਮੈਂ ਉਹਨਾਂ ਨੂੰ ਸਮਝਾਉਂਦਾ ਵੀ ਇਹ ਘਰੇਲੂ ਚੀਜ਼ ਹੈ, ਇਹਨੂੰ ਤੁਸੀਂ ਕਰੋ, ਤਾਂ ਉਹ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ ਕਿ ਗੋਇਲ ਸਾਹਿਬ ਸਿਰਫ ਇਹ ਗੱਲ ਲਈ ਨਹੀਂ ਬੈਠੇ ਵੀ ਪੈਸੇ ਦੇ ਕੇ ਜਾਓ ਸਾਰੇ, ਉਹ ਇਹ ਵੀ ਕਹਿੰਦੇ ਨੇ ਵੀ ਅੱਗੇ
ਹਾਂਜੀ। ਹਾਂ।
ਘਰੇਲੂ ਨੁਸਖੇ।
ਘਰੇ ਜਾ ਕੇ ਵੀ ਕਰੀ ਜਾਓ।
ਘਰੇ ਜਾ ਕੇ।
ਕਿਉਂਕਿ ਕਿੰਨੀ ਦੇਰ ਤੁਸੀਂ ਦੇਖੋ ਏਕਮ ਜੀ, ਤੁਸੀਂ ਮੰਨ ਲਓ ਮੇਰੇ ਕੋਲੇ ਕੋਈ ਚੀਜ਼ ਲੈਣ ਆ ਗਏ, ਕਿੰਨੀ ਵਾਰੀ ਆਓਗੇ, ਇੱਕ ਚੀਜ਼ ਨੂੰ ਕਿੰਨੀ ਕੁ ਵਾਰੀ ਲਓਗੇ?
ਹਾਂਜੀ। ਹਾਂਜੀ। ਹੂੰ। ਹਾਂਜੀ।
ਅਖੀਰ ਇੱਕ ਦਿਨ ਇਹ ਆਊਗਾ ਵੀ ਯਾਰ ਕੁਛ ਘਰੇ ਹੀ ਹੋ ਜਾਏ, ਹੈ ਨਾ।
ਹੂੰ।
ਹੂੰ, ਹੂੰ, ਹੂੰ।
ਉਹ ਮੈਂ ਪਹਿਲਾਂ ਹੀ ਦੱਸ ਦਿੰਦਾ ਵੀ ਇਹਨੂੰ ਘਰੇ ਵੀ ਕਰੋ ਨਾਲ ਨਾਲ, ਤਾਂ ਕਿ ਅਸੀਂ ਵੀ ਉਹੀ ਕੁਛ ਦੇਣਾ ਜੀ।
ਸਹੀ ਹੈ ਜੀ।